ਬਹੁਤ ਗਰਮੀ ਸੀ, ਮੀਂਹ ਪੈ ਗਿਆ, ਵਧੀਆ ਹੋਇਆ। ਹਾਂ, ਪਾਣੀ ਇੱਥੇ ਪਾਣੀ ਖੜਾ ਹੀ ਰਹਿਣਾ ਆ। ਹੋਰ ਘੜੀ ਨੂੰ ਪਾਣੀ ਖੜਾ ਹੋ ਜਾਣਾ ਇੱਥੇ। ਬੱਦਲ ਬਹੁਤ ਹੋਇਆ ਯਾਰ। ਕਿੱਦਾਂ ਮੀਂਹ ਪੈ ਰਿਹਾ ਆ, ਪਰਨਾਲੇ ਚੱਲ ਪਏ। ਗਰਮੀ ਬਹੁਤ ਸੀਗੀ। ਜੱਸੇ ਦੀ ਗੱਡੀ ਵੀ ਡੁੱਬ ਗਈ। ਹਾਏ, ਆ ਤਾਂ ਮੀਂਹ ਕੁਛ ਜ਼ਿਆਦਾ ਹੀ ਹੈ। ਗੁਰਲੀਨ ਵੀ ਉੱਠ ਕੇ ਆ ਗਿਆ, ਪਾਣੀ ਦੇਖਣ ਆਇਆ। ਤੜਕੇ ਦਾ ਜਿਹੜਾ ਮੀਂਹ ਪੈਂਦਾ ਸੀ, ਉਹਨਾਂ ਪਾਣੀ ਪਾਣੀ ਹੋ ਗਿਆ ਸਾਰਾ। ਹਾਂ, ਓ ਹੋ ਹੋ, ਇੰਨਾ ਪਾਣੀ। ਹੂੰ
ਮੈਨੂੰ ਨਾ ਚਾਚੀ ਘਰ ਵੀ ਪਾਣੀ ਭਰ ਗਿਆ ਹੋਣਾ।
ਇੱਧਰ ਦੇਖੀ, ਇੱਧਰ ਦੇਖੀ। ਓ ਹੋ ਹੋ ਹੋ, ਓ ਇੰਨਾ ਮੀਂਹ, ਮੀਂਹ ਨੇ ਰਿਕਾਰਡ ਤੋੜ ਦਿੱਤੇ। ਠੀਕ ਹੈ, ਮੀਂਹ ਨੇ ਰਿਕਾਰਡ।
ਨੇਰੀ ਵੀ ਲੱਗਣੀ ਚਾਹੀਦੀ ਹੈ ਫਿਰ।
ਨਹੀਂ, ਨੇਰੀ ਨਹੀਂ ਚੱਲੀ। ਜੱਸੇ ਗੱਡੀ ਡੁੱਬ ਗਈ, ਰਿਕਾਰਡ ਤੋੜ ਦਿੱਤਾ ਮੀਂਹ ਨੇ। ਨਹੀਂ ਤਾਂ ਗੁਰਲੀਨ ਦੀ ਨੀਂਦ ਨਹੀਂ ਪੂਰੀ ਹੁੰਦੀ ਸੀ। ਰਵੀ ਠਾਲਦਾ ਤਾਂ ਸੀ ਸਾਨੂੰ, ਪਾਣੀ ਦੇਖੋ ਬਾਹਰ। ਸਾਡੀਆਂ ਤਾਂ ਅੱਖਾਂ ਹੀ ਨਹੀਂ ਖੁੱਲਦੀਆਂ ਸੀ। ਹੂੰ ਗਲੀ ਨੇ ਚੱਲ ਮੀਂਹ ਨਾਲ ਇੱਕ ਸੈਲਫੀ ਲੈ ਲਈਏ। ਪੌੜੀ ਸਾਡੇ ਚੜੀ ਨੀ ਗਈ, ਜਿੱਥੇ ਆਪਾਂ ਬਣਾਈ ਦੀ ਸੀ ਰੋਟੀ, ਉਹ ਚੁੱਲ੍ਹਾ ਦਿੱਤਾ ਢੱਕ ਤੇ ਉਹ ਪਾਣੀ ਪਾਣੀ ਹੋਇਆ ਪਿਆ ਅੰਦਰ ਸਾਰਾ ਹੀ। ਉਹ ਜੋ ਸਾਢੇ ਸੱਤ ਹੋ ਗਏ ਆ, ਬਾਹਰ ਪਾਣੀ ਪਾਣੀ ਹੋਇਆ। ਸਾਨੂੰ ਸਵੇਰੇ ਹੀ ਸਾਡੀਆਂ ਅੱਖਾਂ ਨਾ ਖੁੱਲਣ, ਪਾਣੀ ਪਾਣੀ ਹੋਇਆ ਬਾਹਰ ਦੇਖੋ ਜਾ ਕੇ।
ਬਹੁਤ ਪਾਣੀ ਸੀ।
ਸਾਡੀਆਂ ਉਧਰ ਅੱਖਾਂ ਨਾ ਖੁੱਲਣ, ਪਾਣੀ ਦਾ ਕੀ ਦੇਖ, ਨੀਂਦ ਹੀ ਬੜੀ ਆਈ ਸੀ। ਗੱਲੀ ਨੇ ਇੱਧਰ ਪਾਣੀ ਨਾਲ ਸੈਲਫੀਆਂ ਲੈ ਕੇ ਆ ਗਏ ਸੀ।
ਅੱਜ ਪਕੌੜੇ ਫਿਰ ਤਾਂ ਪਕੌੜੇ।
ਹੂੰ ਤੇ ਕੜੀ ਕਿੱਡੇ ਪਕੌੜੇ
ਸੱਚੀ ਕਰ ਦੋ।
ਤੂੰ ਕੀ ਗੁਰਲੀਨ ਕਹਿਣਾ ਸੀਗਾ?
ਮੈਂ ਕਿਹਾ ਸਾਡੇ ਸ਼ਹਿਰ ਨੇ ਇੱਕ video ਦੇਖੀ, ਇੱਕ ਹੀ ਹਨਾ ਏਦਾਂ ਹਨਾ ਇੱਕ ਹਨਾ ਮੋਟਰਸਾਈਕਲ ਸੀਗਾ ਕੋਈ ਹਨਾ, ਏਦਾਂ ਬੰਦਾ ਤੇ ਬੁੱਢੀ ਚੱਲੇ ਸੀਗੇ ਕਿਤੇ, ਉਧਰ ਥਾਰ ਹੁੰਦੀ ਸੀ ਗੱਡੀ ਬਲੈਕ ਕਲਰ
ਹੂੰ।
ਉਹ ਪੈਂਟ ਫੜਾਈ ਅੰਦਰੋਂ।
ਦੀ, ਤੇ ਹਨਾ ਉਹ ਹਨਾ ਇੰਨੀ ਤੇਜ਼ ਨਾ ਉਧਰ ਕਹਿੰਦੇ ਉਹ ਸਾਰੇ ਕਹਿੰਦੇ ਸੀ ਪਿੰਡ 'ਚ ਪਤਾ ਨਹੀਂ ਕਿਹਦੇ ਚੋਂ ਆਇਆ ਸੀ।
ਪੈਂਟ ਫੜਾਈ।
ਉਹ ਸਾਰੇ ਕਹਿੰਦੇ ਇੰਨੀ ਥਾਰ ਗੱਡੀ ਆਈ, ਮੋਟਰਸਾਈਕਲ ਵੀ ਡੁੱਬ ਗਿਆ, ਉਹ ਵੀ ਆਪ ਡਿੱਗ ਗਏ, ਇੱਕ ਬੰਦੇ ਨੇ ਉਹਨਾਂ ਨੂੰ ਬਚਾਇਆ ਆਣ ਕੇ।
ਹੂੰ, ਸੱਚੀ?
ਉਹ ਫੜਾਈ।